ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਜਿਹੜੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, Guru ਨਗਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚੋਂ ਬਲਾਸਟ ਹੋ ਜਾਣ ਦੀਆਂ ਜਾਣਕਾਰੀਆਂ ਮਿਲ ਰਹੀਆਂ ਨੇ। ਜਾਣਕਾਰੀਆਂ ਦੇ ਵਿੱਚ ਬਹੁਤ ਕੁਝ ਉਲਝਣ ਭਰਿਆ ਹੈ ਤੇ ਇਸ ਦੇ ਬਾਰੇ ਇੱਕ ਇੱਕ ਕਰਕੇ ਤਫਸੀਲ ਰੂਪੀ ਸਾਰੀ ਗੱਲ ਜਿਹੜੀ ਹੈ ਤੁਹਾਨੂੰ ਸਮਝਾਉਣ ਦੀ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਨੇ ਚੱਲ ਰਹੀਆਂ, ਇਹਨਾਂ ਤਸਵੀਰਾਂ ਦੇ ਉੱਪਰ ਧਿਆਨ ਕੇਂਦਰਿਤ ਕਰੋ। ਇਹ ਤਸਵੀਰਾਂ ਜਿਹੜੀਆਂ ਨੇ ਨਿਊ ਜੁਝਾਰ ਨਗਰ ਅੰਮ੍ਰਿਤਸਰ ਸਾਹਿਬ ਦੀਆਂ ਨੇ। ਏਅਰਪੋਰਟ ਦੇ ਨਜ਼ਦੀਕ ਪੈਂਦਾ ਇਹ ਇਲਾਕਾ, ਏਅਰਪੋਰਟ ਰੋਡ ਦੇ ਉੱਪਰ ਪੈਂਦਾ ਇਹ ਇਲਾਕਾ, ਜਿਸ ਦੇ ਵਿੱਚ ਧਮਾਕਾ ਹੋਣ ਦੀ ਖਬਰ ਮਿਲਦੀ ਹੈ। ਤਮਾਮ ਮੀਡੀਆ ਜਿਹੜਾ ਉੱਥੇ ਦੌੜ ਭੱਜ ਕੇ ਪਹੁੰਚਦਾ ਹੈ। ਉਹਨਾਂ ਦੇ ਵੱਲੋਂ ਤਮਾਮ ਉੱਥੇ ਆ ਜਿਹੜੀ ਘੋਖ ਪੜਤਾਲ ਕੀਤੀ ਜਾਂਦੀ ਹੈ ਕਿ ਭਾਈ ਧਮਾਕਾ ਹੋਇਆ ਕਿਉਂ, ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਇਹ ਵੀ ਤੁਹਾਨੂੰ ਸੁਣਾਉਣਾ ਹੈ। ਪਰ ਇੱਥੇ ਪੁਲਿਸ ਦੀਆਂ ਕਾਰਗੁਜ਼ਾਰੀਆਂ ਦੇ ਉੱਪਰ ਪਿਛਲੇ ਲੰਬੇ ਸਮੇਂ ਤੋਂ ਵੱਡੇ ਸਵਾਲ ਉੱਠਦੇ ਨਜ਼ਰ ਆ ਰਹੇ ਨੇ। ਭਾਵੇਂ ਉਹ ਮਜੀਠਾ ਹਲਕੇ ਦੇ ਥਾਣੇ ਦੇ ਵਿੱਚ ਹੋਇਆ ਧਮਾਕਾ ਹੋਵੇ, ਜਿਸ ਤੋਂ ਬਾਅਦ ਉੱਥੇ ਟਿਊਬ ਫਟਣ ਦਾ ਨਾਮ ਪੁਲਿਸ ਦੇ ਵੱਲੋਂ ਦਿੱਤਾ ਗਿਆ, ਜਾਂ ਫਿਰ ਬਾਅਦ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੋਈਆਂ ਥਾਣਿਆਂ ਦੇ ਵਿੱਚ ਇੱਕ ਤੋਂ ਬਾਅਦ ਇੱਕ ਹੋਏ ਬਲਾਸਟ ਜਿਹੜੇ ਨੇ, ਉਹਨਾਂ ਨੂੰ ਵੀ ਪੁਲਿਸ ਦੇ ਵੱਲੋਂ ਕਿਤੇ ਨਾ ਕਿਤੇ ਠੰਡੇ ਬਸਤੇ ਦੇ ਵਿੱਚ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਹ ਚੰਗੀਆਂ ਸੀ, ਮਾੜੀਆਂ ਸੀ, ਇਹ ਤੁਸੀਂ ਜਾਣਦੇ ਹੋ। ਪਰ ਇੱਥੇ ਸਭ ਤੋਂ ਪਹਿਲਾਂ ਇਹ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਘਰ ਦੇ ਵਿੱਚ ਬਲਾਸਟ ਹੋਇਆ, ਜਿਸ ਦੇ ਬਾਰੇ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਭਾਈ ਇੱਕ ਸ਼ਰਾਬ ਦੀ ਬੋਤਲ ਟੁੱਟੀ ਹੈ। ਹੁਣ ਇੱਕ ਗੱਲ ਸਮਝੀ ਜਾਵੇ ਕਿ ਭਾਈ ਸ਼ਰਾਬ ਦੀ ਬੋਤਲ ਟੁੱਟਣ ਦੇ ਨਾਲ ਆਲ ਦੁਆਲੇ ਦੇ ਘਰਾਂ ਦੇ ਵਿੱਚ ਕਿੰਨਾ ਕੁ ਰੌਲਾ ਪੈਂਦਾ ਹੁੰਦਾ ਹੈ, ਜਾਂ ਫਿਰ ਇਹ ਗੱਲ ਨੂੰ ਵੀ ਸਮਝਿਆ ਜਾਵੇ ਕਿ ਪੁਲਿਸ ਦੇ ਵੱਲੋਂ ਕਦੋਂ ਤੋਂ ਸ਼ਰਾਬ ਦੀਆਂ ਬੋਤਲਾਂ ਟੁੱਟਣ ਦੇ ਉੱਪਰ ਜਾ ਕੇ ਉੱਥੇ ਪਹੁੰਚ ਕੇ ਘੋਖ ਪੜਤਾਲ ਕਰਨੀ ਸ਼ੁਰੂ ਕੀਤੀ ਗਈ। ਨਾਲ ਦੀ ਨਾਲ ਪੁਲਿਸ ਤਾਂ ਕਹਿ ਰਹੀ ਹੈ ਕਿ ਭਾਈ 112 ਦੇ ਉੱਪਰ ਸਾਨੂੰ ਫੋਨ ਕਾਲ ਆਉਂਦੀ ਹੈ, ਪਰਿਵਾਰ ਦੇ ਵੱਲੋਂ ਸਾਨੂੰ ਫੋਨ ਕੀਤਾ ਜਾਂਦਾ ਹੈ। ਪਰਿਵਾਰ ਦੇ ਵਿੱਚ ਦੋ ਜਣੇ ਰਹਿੰਦੇ ਨੇ, ਜਿਸ ਦੇ ਵਿੱਚ ਮਾਲਕ ਦਾ ਨਾਮ ਸੰਦੀਪ ਸਿੰਘ ਦੱਸਿਆ ਜਾ ਰਿਹਾ ਹੈ। ਉਹ ਕਹਿੰਦੇ ਕਿ 112 ਨੰਬਰ ਦੇ ਉੱਪਰ ਸਾਨੂੰ ਕਾਲ ਆਉਂਦੀ ਹੈ ਤੇ ਉਸ ਕਾਲ ਦੇ ਜ਼ਰੀਏ ਅਸੀਂ ਇੱਥੇ ਪਹੁੰਚਦੇ ਹਾਂ। ਹੁਣ ਵੱਡਾ ਇੱਥੇ ਧਿਆਨ ਦੇਣ ਯੋਗ ਜਿਹੜਾ ਗੱਲ ਹੈ, ਜਾਂ ਫਿਰ ਕਹਿ ਲਈਏ ਇਸ ਸਾਰੇ ਮਸਲੇ ਦੇ ਵਿੱਚ ਇੱਕ ਵੱਡਾ ਚਰਚਾ ਦਾ ਵਿਸ਼ਾ ਇਹ ਹੈ ਕਿ ਡੀਸੀਪੀ ਸਾਹਿਬ ਦੇ ਵੱਲੋਂ ਉੱਥੇ ਪਹੁੰਚਿਆ ਗਿਆ ਹੈ ਤੇ ਇੱਕ 112 ਦੇ ਉੱਪਰ ਕੀਤੀ ਗਈ ਕਾਲ ਦੇ ਉੱਪਰ ਕਦੋਂ ਡੀਸੀਪੀ ਵਰਗੇ ਵੱਡੇ ਆਲਾ ਅਫਸਰ ਜਿਹੜੇ ਨੇ ਉੱਥੇ ਪਹੁੰਚਦੇ ਨੇ। ਬਹੁਤ ਸਾਰੀਆਂ ਗੱਲਾਂ ਨੇ ਸਵਾਲਾਂ ਦੇ ਘੇਰੇ ਦੇ ਵਿੱਚ, ਬਹੁਤ ਸਾਰੇ ਵੱਡੇ ਸਵਾਲ ਨੇ ਜਿਹੜੇ ਕਿ ਲੰਬਾ ਸਮੇਂ ਤੋਂ ਇਸ ਮਾਝੇ ਇਲਾਕੇ ਦੇ ਨਾਲ ਜੁੜਦੇ ਨਜ਼ਰ ਆ ਰਹੇ ਨੇ। ਉਹ ਭਾਵੇਂ ਮਜੀਠਾ ਹੋਵੇ, ਭਾਵੇਂ ਅੰਮ੍ਰਿਤਸਰ ਦੇ ਕੁਝ ਹੋਰ ਇਲਾਕੇ ਹੋਣ, ਜਿਸ ਦੇ ਵਿੱਚ ਬਾਅਦ ਦੇ ਵਿੱਚ ਵੱਡਾ ਵੱਡਾ ਜਾਲ ਲਾ ਕੇ ਪੁਲਿਸ ਦੇ ਵੱਲੋਂ ਕੋਈ ਬੰਬਨੁਮਾ ਚੀਜ਼ ਨਾ ਅੰਦਰ ਸੁੱਟ ਦੇਵੇ, ਅਜਿਹੀਆਂ ਰਾਖੀਆਂ ਦੀ ਆ ਜਿਹੜੀ ਹੈ ਤਮਾਮ ਕਵਾਇਦ ਚਲਾਈ ਜਾ ਰਹੀ ਹੈ। ਉੱਥੇ ਹੁਣ ਸਭ ਤੋਂ ਪਹਿਲਾਂ ਤੁਹਾਨੂੰ ਡੀਸੀਪੀ ਸਾਹਿਬ ਦਾ ਬਿਆਨ ਹੀ ਸੁਣਾ ਦਿੰਦੇ ਆ ਕਿ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਸਾਰੀ ਚੀਜ਼ ਦੇ ਉੱਪਰ ਪੁਸ਼ਟੀ ਕੀਤੀ ਗਈ ਹੈ ਕਿ ਭਾਈ ਕੋਈ ਧਮਾਕਾ ਨਹੀਂ ਹੋਇਆ, ਇੱਕ ਸ਼ਰਾਬ ਦੀ ਬੋਤਲ ਟੁੱਟੀ ਹੈ। ਸਭ ਤੋਂ ਪਹਿਲਾਂ ਇੱਕ ਇਹ ਬਿਆਨ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ।
ये जुझार सिंह एवेन्यू है अजनाला रोड पर, वहाँ हमने वेरीफाई किया है। एक संदीप सिंह का घर है, ट्रांसपोर्ट का काम पहले करते थे। उनकी वाइफ आईलेट्स सेंटर में कोचिंग देते हैं, टीचर हैं।
उनके घर में कांच की बोतल टूटी पड़ी थी, ब्लास्ट वाली कोई घटना हुई नहीं है, ये बिल्कुल र्यूमर फैलाया गया है, ऐसी कोई बात हुई नहीं।
इस घर में कौन कौन रहता है? कोई फैमिली के मेंबर कितने हैं?
इसमें दो ही मेंबर हैं, संदीप सिंह उनकी वाइफ रहते हैं।
कोई झगड़ा वगैरह था?
कोई झगड़ा नहीं, उन्होंने बताया कोई उनकी किसी के साथ दुश्मनी नहीं थी, कोई बात नहीं, ना उनको कोई कॉल आई है।
वो क्या काम करते सर?
वो ट्रांसपोर्ट का काम करते थे, लेकिन अभी नहीं करते। उनकी वाइफ कोचिंग देते हैं, टीचर हैं।
जो सोशल मीडिया पे
वो कह रहे हैं हमने कंप्लेंट की नहीं, ना ही किसी को बुलाया।
नहीं, 112 पर तो कंप्लेंट गई थी, तभी हमारे चौकी इंचार्ज आए थे, देखा कांच की बोतल टूटी है, सिंपल कंप्लेंट थी, वो वेरीफाई करा, लेकिन ब्लास्ट वाली कोई घटना हुई नहीं।
कांच की बोतल टूटने पर इतनी पुलिस
जो तक धमाका नहीं होता इतनी।
ऐसा है, कुछ प्रेस की तरफ से र्यूमर फैलाया गया था कि धमाका हो गया, बहुत बड़ा ब्लास्ट हुआ है अमृतसर में। उसके बाद जो र्यूमर फैला, उसके बाद हम आए, वेरीफाई करा, हमारे सीनियर ऑफिसर आए हैं, उन्होंने भी आपको ब्रीफ किया है, लेकिन ऐसी कोई घटना हुई नहीं।
देखा जाए मुख्यमंत्री की फेरी भी है, अब उसको लेकर भी कोई?
नहीं, वो तो बहुत दूर है यहाँ से, लेकिन ऐसी फेरी के इसका कोई संबंध नहीं है। ऐसी घटना जब हुई नहीं है तो उसका फेरी से क्या लेना देना है।
सीसीटीवी सामने आई कोई बोतल फेंकने के अंदर कोई?
इसके बारे में हम सीसीटीवी फिर भी देख रहे हैं कि किसी ने शरारत की, क्या हुआ, किस कैसे हुआ है। इस घर गली में जो सीसीटीवी कैमरे वो देख रहे हैं।
धमाके जैसी कोई चीज़ नहीं है यहाँ?
बिल्कुल नहीं, 100%, 200% मैं कहूँ धमाका हुआ है, ना धमाके जैसी कोई घटना हुई है।
पर चौकी इंचार्ज पहुंचे थे, पर जहाँ पे और भी ऑफिसर, बड़े ऑफिसर पहुंचे जांच करने के लिए, क्या हुआ, वजह क्या है रहने
सामने क्या है?
जब र्यूमर फैला तभी हम सभी ऑफिसर यहाँ आना पड़ा, आन के इन्वेस्टिगेशन किया और आपको ब्रीफ कर रहे हैं।
ਦੇ ਆਲਾ ਅਧਿਕਾਰੀਆਂ ਦੇ ਵੱਲੋਂ ਜੋ ਗੱਲ ਕਹੀ ਗਈ ਹੈ ਉਹ ਤੁਹਾਡੇ ਸਾਹਮਣੇ ਰੱਖੀ। ਇਹਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਇਹ ਵੀ ਨਾਲ ਦੀ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਲਿਖਦੇ ਜਾਣਾ। ਸੋ ਨਾਲ ਹੁਣ ਇੱਥੇ ਗੱਲ ਕਰਨੀ ਵਾਜਬ ਇਹ ਵੀ ਬਣਦੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਪੁਲਿਸ ਦੇ ਵੱਲੋਂ ਜਿਨ੍ਹਾਂ ਧਮਾਕਿਆਂ ਨੂੰ ਕਿਹਾ ਗਿਆ ਕਿ ਭਾਈ ਇੱਥੇ ਤਾਂ ਟਾਇਰ ਫਟਿਆ ਸੀ, ਉਹਨਾਂ ਧਮਾਕਿਆਂ ਦੇ ਵਿੱਚ ਜਿਹੜੇ ਲੋਕ ਸ਼ਾਮਿਲ ਸੀ, ਜਿਹੜੇ ਨੌਜਵਾਨ ਸ਼ਾਮਿਲ ਸੀ, ਉਹਨਾਂ ਦਾ ਐਨਕਾਊਂਟਰ ਜੇ ਇਸ ਤਰੀਕੇ ਦੇ ਨਾਲ ਕੀਤਾ ਗਿਆ ਹੈ, ਉਹਦੇ ਬਾਰੇ ਵੀ ਆਪਾਂ ਸਭ ਕੁਝ ਜਾਣਦੇ ਹਾਂ। ਪਰ ਇਸ ਘਰ ਦੇ ਉੱਪਰ ਜ਼ਰੂਰ ਧਿਆਨ ਕੇਂਦਰਿਤ ਕੀਤਾ ਜਾਵੇ। ਹਾਲਾਂਕਿ ਘਰ ਦੇ ਵਿੱਚ ਸਥਿਤੀਆਂ ਕਿਸੇ ਵੀ ਤਰੀਕੇ ਦੇ ਨਾਲ ਅਜਿਹੀਆਂ ਨਹੀਂ ਕਿ ਇੱਥੇ ਕੋਈ ਧਮਾਕਾ ਹੋਇਆ ਹੋਵੇ, ਕਿਸੇ ਤਰੀਕੇ ਦੇ ਨਾਲ ਕੋਈ ਵੱਡੀ ਆਪਦਾ ਘਟੀ ਹੋਵੇ, ਪਰ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਉੱਥੇ ਪਹੁੰਚਣਾ, ਮੀਡੀਆ ਕਰਮੀਆਂ ਦੇ ਕੋਲ ਅਜਿਹੀ ਜਾਣਕਾਰੀ ਜਾਣਾ ਤੇ ਪੁਲਿਸ ਦੇ ਵੱਲੋਂ ਇਹਨਾਂ ਤਮਾਮ ਬਿਆਨਾਂ ਦੇ ਉੱਪਰ ਸਪਸ਼ਟੀਕਰਨ ਦੇਣਾ ਕਿ ਭਾਈ 200% ਪੁਲਿਸ ਦੇ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਹੈ ਕਿ ਇੱਥੇ ਕੋਈ ਵੀ ਧਮਾਕਾ ਜਿਹੜਾ ਉਹ ਨਹੀਂ ਹੋਇਆ। ਪਰ ਇੱਥੇ ਵੱਡਾ ਸਵਾਲ ਉਦੋਂ ਖੜਾ ਹੁੰਦਾ ਜਦੋਂ 112 ਦੇ ਉੱਪਰ ਕਾਲ ਦੀ ਗੱਲ ਜਿਹੜੀ ਆ ਪੁਲਿਸ ਦੇ ਵੱਲੋਂ ਕਹੀ ਜਾਂਦੀ ਹੈ ਕਿ ਸਾਨੂੰ ਫੋਨ ਇੱਕ ਰਿਸੀਵ ਹੁੰਦਾ, ਜਿਸ ਤੋਂ ਬਾਅਦ ਇਹ ਕਾਰਵਾਈਆਂ ਚੱਲੀਆਂ। ਨਾਲ ਦੀ ਨਾਲ ਜਿਹੜੇ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਦਾ ਘਰ ਹੈ, ਜਿਨ੍ਹਾਂ ਦੀ ਇਹ ਇਮਾਰਤ ਹੈ, ਜਿਹੜੇ ਇਸ ਘਰ ਦੇ ਮਾਲਕ ਨੇ, ਉਹ ਕਹਿੰਦੇ ਕਿ ਭਾਈ ਅਸੀਂ ਫੋਨ ਫਾਨ ਕੀਤਾ ਹੀ ਕੋਈ ਨਹੀਂ। ਉਹਨਾਂ ਦਾ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਨਾ ਬੇਹੱਦ ਲਾਜ਼ਮੀ ਹੈ। ਸੋ ਉਹ ਵੀ ਬਿਆਨ ਤੁਹਾਡੇ ਨਾਲ ਸੁਣਾ ਦਿੰਦੇ ਹਾਂ, ਫਿਰ ਅੱਗੇ ਇਸ ਖਬਰ ਨੂੰ ਘੋਖਾ ਪੜਤਾਲਾਂਗੇ।
ਸਵੇਰ ਦਾ ਧਮਾਕੇ ਦਾ ਰੌਲਾ ਪੈ ਰਿਹਾ ਇਦਾਂ
ਕੋਈ ਧਮਾਕਾ ਮੈਨੂੰ ਨੁਕਸਾਨ ਆਇਆ ਹੁੰਦਾ।
ਤੇ ਸਰ ਕੋਈ ਕੰਪਲੇਂਟ ਤੁਸੀਂ ਕੀਤੀ ਸੀ?
ਨਾ, ਮੈਂ ਕੋਈ ਨਹੀਂ ਕੀਤੀ।
ਕੋਈ ਤੁਹਾਡੀ ਮੈਸੇਜ?
ਕੁਛ ਨਹੀਂ, ਕਿਸੇ ਨੇ ਨਹੀਂ ਕੀਤੀ।
ਨਾਲ ਕੋਈ ਤੁਹਾਡੀ
ਕੋਈ ਨਹੀਂ, ਕੋਈ ਦੁਸ਼ਮਣੀ ਨਹੀਂ ਕੀਤੀ।
ਪੁਲਿਸ ਦਾ ਕਹਿਣਾ ਤੁਸੀਂ ਕੰਪਲੇਂਟ ਕੀਤੀ
ਪਰ ਪੁਲਿਸ ਕਹਿ ਰਹੀ ਹੈ ਕਿ ਸਾਨੂੰ 112 ਤੇ ਉੱਪਰ ਕੰਪਲੇਂਟ ਕੀਤੀ।
ਨਾ, ਮੈਂ ਨਹੀਂ ਕੀਤੀ 112।
ਹੋਰ ਵੀ ਕੋਠੀਆਂ ਹੈਗੀਆਂ ਕੋਈ ਹੋਰ ਕਿਹਦਾ ਪਤਾ ਲੱਗਾ ਤੁਹਾਡੀ?
ਮੈਂ ਕਿਸੇ ਨੇ ਨਹੀਂ ਕੀਤੀ, ਮੈਂ ਹੀ ਇਕੱਲਾ ਘਰ ਹੁੰਦਾ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ?
ਨਹੀਂ, ਕੋਈ ਨੁਕਸਾਨ ਨਹੀਂ, ਨੁਕਸਾਨ ਹੋਇਆ ਹੁੰਦਾ ਤੇ
ਤੁਸੀਂ ਕਹਿ ਰਹੇ ਕਿ ਬੋਤਲ ਇੱਕ ਡਿੱਗੀ ਆ ਜੀ? ਬੋਤਲ ਜਿਹੜੀ ਡਿੱਗੀ ਡਿੱਗੀ ਹੈ, ਉਹ ਬੋਤਲ ਦਾ ਕੀ ਜ਼ਿਕਰ ਕਰ ਰਹੇ ਹੋ ਕਿ ਬੋਤਲ ਕਿਸੇ ਨੇ ਬਾਹਰੋਂ ਸੁੱਟਿਆ ਜਾਂ ਅੰਦਰੋਂ?
ਉਹ ਛੋਟਾ ਜਿਹਾ ਪੂਆ ਜਿਹਾ ਹੈਗਾ ਸੀ। ਬਾਹਰੋਂ ਸੁੱਟਿਆ ਕਿਸੇ ਨੇ।
ਜੀ, ਤੇ ਜਾਂਚ ਦੀ ਮੰਗ ਕਰਦੇ ਹੋ ਕਿ ਜਾਂਚ ਹੋਵੇ ਜੀ?
ਹੈਂ?
ਜਿਹੜਾ ਬੋਤਲ ਸੁੱਟੀ ਹੈ।
ਕੋਈ ਬੋਤਲ ਇੰਨੀ ਛੋਟੀ ਜਿਹੀ ਬੋਤਲ ਸੁੱਟੀ ਆਈ ਸਵੇਰੇ ਹੋ ਕੇ ਬਾਹਰ ਸੁੱਟ ਦਿੱਤੀ ਹੋਊਗੀ।
ਠੀਕ ਹੈ
ਕੋਈ ਨੁਕਸਾਨ ਹੋਇਆ ਹੁੰਦਾ ਮੇਰਾ ਆਪਣਾ ਹੋਣਾ ਸੀ।
ਸੋ ਇਹ ਸਾਂਝੀ ਇਸ ਘਰ ਦੇ ਮਾਲਕ ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਕੀ ਕੁਝ ਉੱਥੇ ਕਿਸ ਤਰੀਕੇ ਦੇ ਨਾਲ ਵਾਪਰਿਆ ਤੇ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਜ਼ਮੀਨ ਦੀ ਹਕੀਕਤ ਕੀ ਹੈ, ਉੱਥੇ ਕੀ ਕੁਝ ਵਾਪਰਿਆ, ਕਿਸ ਤਰੀਕੇ ਦੇ ਨਾਲ ਵਾਪਰਿਆ, ਪੁਲਿਸ ਨੇ ਕੀ ਕਿਹਾ, ਇਹ ਸਾਰੀ ਚੀਜ਼ ਦੇ ਉੱਪਰ ਜਾਣਕਾਰੀਆਂ ਲਵਾਂਗੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਰਿਪੋਰਟਰ ਜਿਹੜੇ ਨੇ ਅੰਮ੍ਰਿਤਸਰ ਤੋਂ ਲਲਿਤ ਕੁਮਾਰ ਸ਼ਰਮਾ, ਉਹ ਜੁੜ ਚੁੱਕੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ, ਜਾਣਦੇ ਹਾਂ ਕਿ ਕੀ ਕੋਈ ਸਥਿਤੀਆਂ ਉੱਥੇ ਪੈਦਾ ਹੋਈਆਂ। ਲਲਿਤ, ਕੀ ਕੋਈ ਜਾਣਕਾਰੀਆਂ ਨੇ ਕਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਜਿਸ ਦੇ ਉੱਪਰ ਪੁਲਿਸ ਕਹਿ ਰਹੀ ਹੈ ਕਿ ਭਾਈ ਇੱਥੇ ਹੋਇਆ ਹੀ ਕੋਈ ਨਹੀਂ, ਇੱਕ ਸ਼ਰਾਬ ਦੀ ਬੋਤਲ ਟੁੱਟੀ ਹੈ?
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਏਅਰਪੋਰਟ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ ਗਲੀ ਨੰਬਰ 1 ਦੇ ਵਿੱਚ ਅੱਜ ਸਵੇਰੇ ਤੜਕਸਾਰ ਇੱਕ ਬਲਾਸਟ ਦੀ ਘਟਨਾ ਸਾਹਮਣੇ ਆਈ, ਜਿਸ ਦੇ ਚੱਲਦੇ ਮੀਡੀਆ ਨੇ ਉਸ ਗਲੀ ਦੇ ਵਿੱਚ ਪਹੁੰਚ ਕੇ ਜਦੋਂ ਉਹਦੀ ਕਵਰੇਜ ਕਰਨੀ ਸ਼ੁਰੂ ਕੀਤੀ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹਿਲੇ ਪਹੁੰਚੇ ਹੋਏ ਸਨ, ਜਦੋਂ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਸੀ। ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪਹਿਲਾਂ ਉਹਨਾਂ ਨੇ ਮੀਡੀਆ ਨਾਲ ਨਾ ਨੁੱਕਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਇਹ ਬਲਾਸਟ ਦਾ ਮਾਮਲਾ ਸੀ। ਜਦੋਂ ਉਹਨਾਂ ਨੂੰ ਕਿਹਾ ਬਲਾਸਟ ਹੋਇਆ ਤੇ ਉਹਨਾਂ ਦਾ ਕਹਿਣਾ ਸੀ ਕੋਈ ਬਲਾਸਟ ਨਹੀਂ ਹੋਇਆ, ਸਾਡੇ ਸੀਨੀਅਰ ਅਧਿਕਾਰੀ ਆ ਰਹੇ ਹਨ, ਉਹ ਵੀ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਣਗੇ। ਉਸ ਤੋਂ ਬਾਅਦ ਜਿਹੜੇ ਡੀਐਸਪੀ ਹਰਪ੍ਰੀਤ ਸਿੰਘ ਮੰਡੇਰ ਜਿਹੜੀ ਜਾਂਚ ਕਰਨ ਲਈ ਪਹੁੰਚੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਕੋਈ ਬਲਾਸਟ ਨਹੀਂ ਹੋਇਆ, ਸਿਰਫ ਇੱਕ ਬੋਤਲ ਹੀ ਜਿਹੜੀ ਕੱਚ ਦੀ, ਉਹ ਜਿਹੜੀ ਸ਼ਰਾਬ ਦੀ ਬੋਤਲ ਸੀ, ਕਿਸੇ ਨੇ ਬਾਹਰੋਂ ਅੰਦਰ ਦੀ ਕੋਠੀ ਵਿੱਚ ਸੁੱਟੀ ਆ, ਜਿਹਦੇ ਕਾਰਨ ਇਹ ਧਮਾਕਾ ਹੋਇਆ। ਤੇ ਜਦੋਂ ਆਪਾਂ ਪੁੱਛਿਆ ਕਿ ਇੱਕ ਕੱਚ ਦੀ ਬੋਤਲ ਨਾਲ ਨਾ ਕੋਈ ਧਮਾਕਾ ਹੁੰਦਾ ਤੇ ਨਾ ਕੋਈ ਬਲਾਸਟ ਦੀ ਘਟਨਾ ਸਾਹਮਣੇ ਆਉਂਦੀ ਹੈ, ਤੇ ਉਹ ਕਹਿੰਦੇ ਕਿ ਘਰ ਵਾਲਿਆਂ ਨੇ ਸਾਨੂੰ ਕਾਲ ਕੀਤੀ ਸੀ 112 ਨੰਬਰ ਤੇ, ਤੇ ਜਿਹਦੇ ਚੱਲਦੇ ਅਸੀਂ ਪੁਲਿਸ ਅਧਿਕਾਰੀ ਪਹੁੰਚੇ ਤੇ ਉਹਨਾਂ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਪਰ ਜਦੋਂ ਘਰ ਵਾਲਿਆਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਘਰ ਵਾਲਿਆਂ ਦਾ ਕਹਿਣਾ ਕਿ ਅਸੀਂ ਨਾ ਹੀ ਕਿਸੇ ਪੁਲਿਸ ਅਧਿਕਾਰੀ ਨੂੰ ਫੋਨ ਕੀਤਾ ਤੇ ਨਾ ਹੀ 112 ਤੇ ਕਾਲ ਕੀਤੀ ਹੈ ਤੇ ਨਾ ਹੀ ਸਾਡੇ ਕੋਲ ਕੋਈ ਧਮਾਕਾ ਹੋਇਆ। ਇਹ ਹੁਣ ਸੋਚਣ ਦਾ ਵਿਸ਼ਾ ਇਹ ਹੈ ਕਿ ਜਦੋਂ ਪੁਲਿਸ ਉੱਥੇ ਮੌਕੇ ਤੇ ਪੁੱਜੀ ਆ, ਏਜੰਸੀ ਉੱਥੇ ਪਹੁੰਚ ਗਈਆਂ ਨੇ, ਆਖਰ ਧਮਾਕਾ ਹੋਇਆ ਤੇ ਕੋਈ ਗੱਲਬਾਤ ਹੋਈ, ਸਾਰੀ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਨੇ, ਪਰ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਕੋਈ ਧਮਾਕਾ ਨਹੀਂ ਹੋਇਆ, ਸਿਰਫ ਇੱਕ ਕੱਚ ਦੀ ਬੋਤਲ ਟੁੱਟੀ ਸੀ, ਜਿਹਦੇ ਚੱਲਦੇ ਜਿਹੜਾ ਸਾਰਾ ਰੌਲਾ ਪਿਆ।
ਜੀ, ਜਿਸ ਤਰੀਕੇ ਦੇ ਨਾਲ ਸ਼ਰਮਾ ਸਾਹਿਬ ਇਹ ਸਾਰੀਆਂ ਜਾਣਕਾਰੀਆਂ ਤੁਸੀਂ ਦੇ ਰਹੇ ਹੋ, ਇਹ ਜਾਣਕਾਰੀਆਂ ਦਾ ਮੁਲਾਂਕਣ ਆਪਾਂ ਪਿਛਲੀਆਂ ਘਟਨਾਵਾਂ ਦੇ ਨਾਲ ਕਰੀਏ ਜੇਕਰ, ਭਾਵੇਂ ਉਹ ਮਜੀਠਾ ਥਾਣੇ ਦੇ ਵਿੱਚ ਹੋਇਆ ਧਮਾਕਾ ਹੋਵੇ, ਭਾਵੇਂ ਉਹ ਹੋਰ ਥਾਣਿਆਂ ਦੇ ਵਿੱਚ ਸੁੱਟੇ ਗਏ ਜਿਹੜੇ ਬੰਬਨੁਮਾ ਪਦਾਰਥ ਹੋਣ, ਉਹ ਸਾਰੀਆਂ ਚੀਜ਼ਾਂ ਤੇ ਵੀ ਪੁਲਿਸ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਮੁਨਕਰ ਹੋਇਆ ਗਿਆ ਸੀ। ਇਹ ਸਾਰੀਆਂ ਚੀਜ਼ਾਂ ਪੁਲਿਸ ਦੇ ਵੱਲੋਂ ਕਿਤੇ ਹੁਣ ਵੀ ਲੁਕਾਉਣ ਦੀਆਂ ਕੋਸ਼ਿਸ਼ਾਂ ਤਾਂ ਨਹੀਂ ਕੀਤੀਆਂ ਜਾ ਰਹੀਆਂ?
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਜਿਹੜਾ ਗੁਮਟਾਲਾ ਚੌਂਕੀ ਦੇ ਬਾਹਰ ਜਿਹੜਾ ਧਮਾਕਾ ਹੋਇਆ ਸੀ, ਉਸ ਤੋਂ ਕਿਹਾ ਜਾ ਰਿਹਾ ਸੀ ਕਿ ਰੇਡੀਏਟਰ ਫਟਿਆ, ਕਾਰ ਦਾ ਰੇਡੀਏਟਰ ਫਟਿਆ, ਪਰ ਜਦੋਂ ਜਾਂਚ ਕੀਤੀ ਗਈ ਤੇ ਉੱਥੇ ਜਿਹੜੀ ਸੜਕ ਸੀ ਉਹਦੇ ਵਿੱਚ ਟੋਇਆ ਪਿਆ ਹੋਇਆ ਸੀ, ਜਾਂ ਕਿ ਠੰਡ ਦੇ ਵਿੱਚ ਰੇਡੀਏਟਰ ਫਟਣ ਦਾ ਕੋਈ ਕਾਰਨ ਨਹੀਂ ਹੈ, ਨਾ ਹੀ ਕਾਰ ਦੇ ਜਿਹੜਾ ਰੇਡੀਏਟਰ ਫਟਣ ਨਾ ਕੋਈ ਧਮਾਕਾ ਹੁੰਦਾ। ਜਿਹਦੇ ਚੱਲਦੇ ਆਂਢ ਗੁਆਂਢ ਦੇ ਜਿਹੜੇ ਲੋਕ ਸੀ ਉਹ ਵੀ ਉੱਥੇ ਪੁੱਜੇ, ਉਹਨਾਂ ਵਿੱਚ ਦਹਿਸ਼ਤ ਪਾਈ ਗਈ ਸੀ ਕਿ ਧਮਾਕਾ ਬਹੁਤ ਜ਼ਬਰਦਸਤ ਸੀ, ਜਿਹਦੇ ਚੱਲਦੇ ਪੁਲਿਸ ਵੱਲੋਂ ਪੂਰੀ ਸੁਰੱਖਿਆ ਜਿਹੜੀ ਤੈਨਾਤ ਕਰ ਦਿੱਤੀ ਗਈ ਸੀ, ਆਲੇ ਦੁਆਲੇ ਜਿਹੜੇ ਸੀਸੀਟੀਵੀ ਕੈਮਰੇ ਉਹ ਵੀ ਖੰਗਾਲੇ ਜਾ ਰਹੇ ਸਨ। ਪਰ ਹੁਣ ਫਿਰ ਵੇਖਿਆ ਜਾਵੇ ਤਾਂ ਫਿਰ ਜਿਹੜਾ ਅੱਜ ਧਮਾਕਾ ਹੋਣ ਦੀ ਘਟਨਾ ਸਾਹਮਣੇ ਆਈ ਆ। ਸਭ ਤੋਂ ਵੱਡੀ ਤੁਹਾਨੂੰ ਜਾਣਕਾਰੀ ਦੱਸਦੀ ਕਿ ਅੱਜ ਮੁੱਖ ਮੰਤਰੀ bhagwant mann ਦੀ ਅੰਮ੍ਰਿਤਸਰ ਫੇਰੀ ਸੀ, ਯੂਨੀਵਰਸਿਟੀ ਦੇ ਵਿੱਚ, ਜਿਸ ਨੂੰ ਲੈ ਕੇ ਵੀ ਇਹ ਕਿਆਸ ਲਗਾਏ ਜਾ ਰਹੇ ਹਨ, ਕਿਉਂਕਿ ਉਸੇ ਰੋਡ ਤੋਂ ਮੁੱਖ ਮੰਤਰੀ ਨੇ ਨਿਕਲਣਾ ਸੀ ਜਿਸ ਰੋਡ ਤੇ ਇਹ ਧਮਾਕਾ ਹੋਣ ਦੀ ਘਟਨਾ ਸਾਹਮਣੇ ਆਈ ਹੈ, ਤੇ ਤਾਂ ਕਿ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ, ਆਲਾ ਅਧਿਕਾਰੀ ਸਾਰੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਸੀ। ਆਖਰ ਕੋਈ ਨਾ ਕੋਈ ਗੱਲਬਾਤ ਹੋਈ ਤੇ ਜਿੱਥੇ ਚੱਲਦੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ। ਇਹ ਉਮਦਾ ਜਾਣਕਾਰੀਆਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਸਾਡੇ ਰਿਪੋਰਟਰ ਸਾਹਿਬ ਕਹਿੰਦੇ ਨੇ ਕਿ ਉੱਥੇ ਪੁਲਿਸ ਅਧਿਕਾਰੀਆਂ ਦਾ ਐਡੀ ਵੱਡੀ ਤਾਦਾਦ ਦੇ ਵਿੱਚ ਪਹੁੰਚਣਾ, ਆਲਾ ਅਧਿਕਾਰੀਆਂ ਦਾ ਉੱਥੇ ਪਹੁੰਚਣਾ, ਸ਼ੰਕਾ ਸ਼ੱਕ ਤਾਂ ਜ਼ਰੂਰ ਜਿਹੜਾ ਉਹ ਪੈਦਾ ਹੁੰਦਾ ਹੈ, ਪਰ ਪੁਲਿਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ 200% ਦਾ ਦਮਗਜਾ ਮਾਰਿਆ ਗਿਆ ਜਾਂ ਫਿਰ ਕਹਿ ਲਈਏ ਕਿ ਇਸ ਦਾ ਦਾਅਵਾ ਠੋਕਿਆ ਗਿਆ, ਉਸ ਦੇ ਵਿੱਚ ਸੱਚਾਈਆਂ ਕਿੰਨੀਆਂ ਨੇ ਜਾਂ ਫਿਰ ਕੋਈ ਪੋਸਟ ਕਿਸੇ ਦੇ ਵੱਲੋਂ ਲਿਖੀ ਜਾ ਰਹੀ ਹੋਵੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੋਸਟ ਸਾਨੂੰ ਵੀ ਵੇਖਣ ਨੂੰ ਮਿਲੇ। ਹਾਲਾਂਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਪੋਸਟਾਂ ਦੀ ਪੁਸ਼ਟੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਜਦੋਂ ਧਮਾਕਾ ਹੁੰਦਾ ਉਸ ਤੋਂ ਬਾਅਦ ਕੁਝ ਵੱਖਵਾਦੀ ਸੋਚ ਵਾਲੇ ਜਿਹੜੇ ਵਿਅਕਤੀ ਨੇ ਉਹਨਾਂ ਦੇ ਵੱਲੋਂ ਪੋਸਟਾਂ ਪਾ ਦਿੱਤੀਆਂ ਜਾਂਦੀਆਂ ਨੇ ਕਿ ਭਾਈ ਆ ਫਲਾਣੇ ਧਮਾਕੇ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਸਾਡੇ ਨਾਲ ਇਸ ਤਰੀਕੇ ਦੇ ਨਾਲ ਕੀਤਾ ਗਿਆ ਸੀ, ਉਹਦਾ ਬਦਲਾ ਲਿਆ ਜਾ ਰਿਹਾ ਹੈ। ਸੋ ਹੁਣ ਸਾਹਿਬਜ਼ਾਦਾ ਅਜੀਤ ਸਿੰਘ ਇਹ ਨਗਰ ਦੇ ਵਿੱਚ, ਜੁਝਾਰ ਸਿੰਘ ਨਗਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ, ਇਸ ਘਟਨਾ ਦੇ ਉੱਪਰ ਪੁਲਿਸ ਦਾ ਪੱਖ ਜਿਹੜਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ, ਘਰ ਵਾਲਿਆਂ ਦਾ ਕੀ ਕਹਿਣਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਤੇ ਰਿਪੋਰਟਰ ਸਾਹਿਬਾਨ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ। ਇਹ ਤਮਾਮ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ। ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਜਿਹੜੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, Guru ਨਗਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚੋਂ ਬਲਾਸਟ ਹੋ ਜਾਣ ਦੀਆਂ ਜਾਣਕਾਰੀਆਂ ਮਿਲ ਰਹੀਆਂ ਨੇ। ਜਾਣਕਾਰੀਆਂ ਦੇ ਵਿੱਚ ਬਹੁਤ ਕੁਝ ਉਲਝਣ ਭਰਿਆ ਹੈ ਤੇ ਇਸ ਦੇ ਬਾਰੇ ਇੱਕ ਇੱਕ ਕਰਕੇ ਤਫਸੀਲ ਰੂਪੀ ਸਾਰੀ ਗੱਲ ਜਿਹੜੀ ਹੈ ਤੁਹਾਨੂੰ ਸਮਝਾਉਣ ਦੀ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਨੇ ਚੱਲ ਰਹੀਆਂ, ਇਹਨਾਂ ਤਸਵੀਰਾਂ ਦੇ ਉੱਪਰ ਧਿਆਨ ਕੇਂਦਰਿਤ ਕਰੋ। ਇਹ ਤਸਵੀਰਾਂ ਜਿਹੜੀਆਂ ਨੇ ਨਿਊ ਜੁਝਾਰ ਨਗਰ ਅੰਮ੍ਰਿਤਸਰ ਸਾਹਿਬ ਦੀਆਂ ਨੇ। ਏਅਰਪੋਰਟ ਦੇ ਨਜ਼ਦੀਕ ਪੈਂਦਾ ਇਹ ਇਲਾਕਾ, ਏਅਰਪੋਰਟ ਰੋਡ ਦੇ ਉੱਪਰ ਪੈਂਦਾ ਇਹ ਇਲਾਕਾ, ਜਿਸ ਦੇ ਵਿੱਚ ਧਮਾਕਾ ਹੋਣ ਦੀ ਖਬਰ ਮਿਲਦੀ ਹੈ। ਤਮਾਮ ਮੀਡੀਆ ਜਿਹੜਾ ਉੱਥੇ ਦੌੜ ਭੱਜ ਕੇ ਪਹੁੰਚਦਾ ਹੈ, ਉਹਨਾਂ ਦੇ ਵੱਲੋਂ ਤਮਾਮ ਉੱਥੇ ਆ ਜਿਹੜੀ ਘੋਖ ਪੜਤਾਲ ਕੀਤੀ ਜਾਂਦੀ ਹੈ ਕਿ ਭਾਈ ਧਮਾਕਾ ਹੋਇਆ ਕਿਉਂ, ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਇਹ ਵੀ ਤੁਹਾਨੂੰ ਸੁਣਾਉਣਾ ਹੈ। ਪਰ ਇੱਥੇ ਪੁਲਿਸ ਦੀਆਂ ਕਾਰਗੁਜ਼ਾਰੀਆਂ ਦੇ ਉੱਪਰ ਪਿਛਲੇ ਲੰਬੇ ਸਮੇਂ ਤੋਂ ਵੱਡੇ ਸਵਾਲ ਉੱਠਦੇ ਨਜ਼ਰ ਆ ਰਹੇ ਨੇ। ਭਾਵੇਂ ਉਹ ਮਜੀਠਾ ਹਲਕੇ ਦੇ ਥਾਣੇ ਦੇ ਵਿੱਚ ਹੋਇਆ ਧਮਾਕਾ ਹੋਵੇ, ਜਿਸ ਤੋਂ ਬਾਅਦ ਉੱਥੇ ਟਿਊਬ ਫਟਣ ਦਾ ਨਾਮ ਪੁਲਿਸ ਦੇ ਵੱਲੋਂ ਦਿੱਤਾ ਗਿਆ, ਜਾਂ ਫਿਰ ਬਾਅਦ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੋਈਆਂ ਥਾਣਿਆਂ ਦੇ ਵਿੱਚ ਇੱਕ ਤੋਂ ਬਾਅਦ ਇੱਕ ਹੋਏ ਬਲਾਸਟ ਜਿਹੜੇ ਨੇ, ਉਹਨਾਂ ਨੂੰ ਵੀ ਪੁਲਿਸ ਦੇ ਵੱਲੋਂ ਕਿਤੇ ਨਾ ਕਿਤੇ ਠੰਡੇ ਬਸਤੇ ਦੇ ਵਿੱਚ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਹ ਚੰਗੀਆਂ ਸੀ, ਮਾੜੀਆਂ ਸੀ, ਇਹ ਤੁਸੀਂ ਜਾਣਦੇ ਹੋ, ਪਰ ਇੱਥੇ ਸਭ ਤੋਂ ਪਹਿਲਾਂ ਇਹ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਘਰ ਦੇ ਵਿੱਚ ਬਲਾਸਟ ਹੋਇਆ, ਜਿਸ ਦੇ ਬਾਰੇ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਭਾਈ ਇੱਕ ਸ਼ਰਾਬ ਦੀ ਬੋਤਲ ਟੁੱਟੀ ਹੈ। ਹੁਣ ਇੱਕ ਗੱਲ ਸਮਝੀ ਜਾਵੇ ਕਿ ਭਾਈ ਸ਼ਰਾਬ ਦੀ ਬੋਤਲ ਟੁੱਟਣ ਦੇ ਨਾਲ ਆਲ ਦੁਆਲੇ ਦੇ ਘਰਾਂ ਦੇ ਵਿੱਚ ਕਿੰਨਾ ਕੁ ਰੌਲਾ ਪੈਂਦਾ ਹੁੰਦਾ ਹੈ, ਜਾਂ ਫਿਰ ਇਹ ਗੱਲ ਨੂੰ ਵੀ ਸਮਝਿਆ ਜਾਵੇ ਕਿ ਪੁਲਿਸ ਦੇ ਵੱਲੋਂ ਕਦੋਂ ਤੋਂ ਸ਼ਰਾਬ ਦੀਆਂ ਬੋਤਲਾਂ ਟੁੱਟਣ ਦੇ ਉੱਪਰ ਜਾ ਕੇ ਉੱਥੇ ਪਹੁੰਚ ਕੇ ਘੋਖ ਪੜਤਾਲ ਕਰਨੀ ਸ਼ੁਰੂ ਕੀਤੀ ਗਈ। ਨਾਲ ਦੀ ਨਾਲ ਪੁਲਿਸ ਤਾਂ ਕਹਿ ਰਹੀ ਹੈ ਕਿ ਭਾਈ 112 ਦੇ ਉੱਪਰ ਸਾਨੂੰ ਫੋਨ ਕਾਲ ਆਉਂਦੀ ਹੈ, ਪਰਿਵਾਰ ਦੇ ਵੱਲੋਂ ਸਾਨੂੰ ਫੋਨ ਕੀਤਾ ਜਾਂਦਾ ਹੈ। ਪਰਿਵਾਰ ਦੇ ਵਿੱਚ ਦੋ ਜਣੇ ਰਹਿੰਦੇ ਨੇ, ਜਿਸ ਦੇ ਵਿੱਚ ਮਾਲਕ ਦਾ ਨਾਮ ਸੰਦੀਪ ਸਿੰਘ ਦੱਸਿਆ ਜਾ ਰਿਹਾ ਹੈ। ਉਹ ਕਹਿੰਦੇ ਕਿ 112 ਨੰਬਰ ਦੇ ਉੱਪਰ ਸਾਨੂੰ ਕਾਲ ਆਉਂਦੀ ਹੈ ਤੇ ਉਸ ਕਾਲ ਦੇ ਜ਼ਰੀਏ ਅਸੀਂ ਇੱਥੇ ਪਹੁੰਚਦੇ ਹਾਂ। ਹੁਣ ਵੱਡਾ ਇੱਥੇ ਧਿਆਨ ਦੇਣ ਯੋਗ ਜਿਹੜਾ ਗੱਲ ਹੈ ਜਾਂ ਫਿਰ ਕਹਿ ਲਈਏ ਇਸ ਸਾਰੇ ਮਸਲੇ ਦੇ ਵਿੱਚ ਇੱਕ ਵੱਡਾ ਚਰਚਾ ਦਾ ਵਿਸ਼ਾ ਇਹ ਹੈ ਕਿ ਡੀਸੀਪੀ ਸਾਹਿਬ ਦੇ ਵੱਲੋਂ ਉੱਥੇ ਪਹੁੰਚਿਆ ਗਿਆ ਹੈ ਤੇ ਇੱਕ 112 ਦੇ ਉੱਪਰ ਕੀਤੀ ਗਈ ਕਾਲ ਦੇ ਉੱਪਰ ਕਦੋਂ ਡੀਸੀਪੀ ਵਰਗੇ ਵੱਡੇ ਆਲਾ ਅਫਸਰ ਜਿਹੜੇ ਨੇ ਉੱਥੇ ਪਹੁੰਚਦੇ ਨੇ। ਬਹੁਤ ਸਾਰੀਆਂ ਗੱਲਾਂ ਨੇ ਸਵਾਲਾਂ ਦੇ ਘੇਰੇ ਦੇ ਵਿੱਚ, ਬਹੁਤ ਸਾਰੇ ਵੱਡੇ ਸਵਾਲ ਨੇ ਜਿਹੜੇ ਕਿ ਲੰਬਾ ਸਮੇਂ ਤੋਂ ਇਸ ਮਾਝੇ ਇਲਾਕੇ ਦੇ ਨਾਲ ਜੁੜਦੇ ਨਜ਼ਰ ਆ ਰਹੇ ਨੇ। ਉਹ ਭਾਵੇਂ ਮਜੀਠਾ ਹੋਵੇ, ਭਾਵੇਂ ਅੰਮ੍ਰਿਤਸਰ ਦੇ ਕੁਝ ਹੋਰ ਇਲਾਕੇ ਹੋਣ, ਜਿਸ ਦੇ ਵਿੱਚ ਬਾਅਦ ਦੇ ਵਿੱਚ ਵੱਡਾ ਵੱਡਾ ਜਾਲ ਲਾ ਕੇ ਪੁਲਿਸ ਦੇ ਵੱਲੋਂ ਕੋਈ ਬੰਬਨੁਮਾ ਚੀਜ਼ ਨਾ ਅੰਦਰ ਸੁੱਟ ਦੇਵੇ, ਅਜਿਹੀਆਂ ਰਾਖੀਆਂ ਦੀ ਜਿਹੜੀ ਹੈ ਤਮਾਮ ਕਵਾਇਦ ਚਲਾਈ ਜਾ ਰਹੀ ਹੈ। ਉੱਥੇ ਹੁਣ ਸਭ ਤੋਂ ਪਹਿਲਾਂ ਤੁਹਾਨੂੰ ਡੀਸੀਪੀ ਸਾਹਿਬ ਦਾ ਬਿਆਨ ਹੀ ਸੁਣਾ ਦਿੰਦੇ ਆ ਕਿ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਸਾਰੀ ਚੀਜ਼ ਦੇ ਉੱਪਰ ਪੁਸ਼ਟੀ ਕੀਤੀ ਗਈ ਹੈ ਕਿ ਭਾਈ ਕੋਈ ਧਮਾਕਾ ਨਹੀਂ ਹੋਇਆ, ਇੱਕ ਸ਼ਰਾਬ ਦੀ ਬੋਤਲ ਟੁੱਟੀ ਹੈ। ਸਭ ਤੋਂ ਪਹਿਲਾਂ ਇੱਕ ਇਹ ਬਿਆਨ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ।
ये जुझार सिंह एवेन्यू है अजनाला रोड पर, वहाँ हमने वेरीफाई किया है। एक संदीप सिंह का घर है, ट्रांसपोर्ट का काम पहले करते थे, उनकी वाइफ आईलेट्स सेंटर में कोचिंग देते हैं, टीचर हैं। उनके घर में कांच की बोतल टूटी पड़ी थी, ब्लास्ट वाली कोई घटना हुई नहीं है, ये बिल्कुल र्यूमर फैलाया गया है, ऐसी कोई बात हुई नहीं।
इस घर में कौन कौन रहता है? कोई फैमिली के मेंबर कितने हैं?
इसमें दो ही मेंबर हैं, संदीप सिंह, उनकी वाइफ रहते हैं।
कोई झगड़ा वगैरह था?
कोई झगड़ा नहीं, उन्होंने बताया कोई उनकी किसी के साथ दुश्मनी नहीं थी, कोई बात नहीं, ना उनको कोई कॉल आई है।
वो क्या काम करते सर?
वो ट्रांसपोर्ट का काम करते थे, लेकिन अभी नहीं करते। उनकी वाइफ कोचिंग देते हैं, टीचर हैं।
जो सोशल मीडिया पे
वो कह रहे हैं हमने कंप्लेंट की नहीं, ना ही किसी को बुलाया।
नहीं, 112 पर तो कंप्लेंट गई थी, तभी हमारे चौकी इंचार्ज आए थे, देखा कांच की बोतल टूटी है, सिंपल कंप्लेंट थी, वो वेरीफाई करा, लेकिन ब्लास्ट वाली कोई घटना हुई नहीं।
कांच की बोतल टूटने पर इतनी पुलिस
जो तक धमाका नहीं होता इतनी।
ऐसा है, कुछ प्रेस की तरफ से र्यूमर फैलाया गया था कि धमाका हो गया, बहुत बड़ा ब्लास्ट हुआ है अमृतसर में। उसके बाद जो र्यूमर फैला, उसके बाद हम आए, वेरीफाई करा, हमारे सीनियर ऑफिसर आए हैं, उन्होंने भी आपको ब्रीफ किया है, लेकिन ऐसी कोई घटना हुई नहीं।
देखा जाए मुख्यमंत्री की फेरी भी है, उसको लेकर भी कोई?
नहीं नहीं नहीं, वो तो बहुत दूर है यहाँ से, लेकिन ऐसी फेरी के इसका कोई संबंध नहीं है। ऐसी घटना जब हुई नहीं है तो उसका फेरी से क्या लेना देना है?
सर, कोई सीसीटीवी सामने आई, कोई बोतल फेंकने के अंदर कोई?
इसके बारे में हम सीसीटीवी फिर भी देख रहे हैं कि किसी ने शरारत की, क्या हुआ, किस कैसे हुआ है। इस घर गली में जो सीसीटीवी कैमरे वो देख रहे हैं हम।
धमाके जैसी कोई चीज़ नहीं है यहाँ पे?
बिल्कुल नहीं, 100%, 200% मैं कहूँ धमाका हुआ है, ना धमाके जैसी कोई घटना हुई है।
पर चौकी इंचार्ज पहुंचे थे, पर जहाँ पे और भी ऑफिसर, बड़े ऑफिसर पहुंचे जांच करने के लिए, क्या हुआ, वजह क्या है रहने
सामने क्या है?
जब र्यूमर फैला तभी हम सभी ऑफिसर यहाँ आना पड़ा, आन के इन्वेस्टिगेशन किया और आपको ब्रीफ कर रहे हैं।
ਦੇ ਆਲਾ ਅਧਿਕਾਰੀਆਂ ਦੇ ਵੱਲੋਂ ਜੋ ਗੱਲ ਕਹੀ ਗਈ ਹੈ ਉਹ ਤੁਹਾਡੇ ਸਾਹਮਣੇ ਰੱਖੀ। ਇਹਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਇਹ ਵੀ ਨਾਲ ਦੀ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਲਿਖਦੇ ਜਾਣਾ। ਸੋ ਨਾਲ ਹੁਣ ਇੱਥੇ ਗੱਲ ਕਰਨੀ ਵਾਜਬ ਇਹ ਵੀ ਬਣਦੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਪੁਲਿਸ ਦੇ ਵੱਲੋਂ ਜਿਨ੍ਹਾਂ ਧਮਾਕਿਆਂ ਨੂੰ ਕਿਹਾ ਗਿਆ ਕਿ ਭਾਈ ਇੱਥੇ ਤਾਂ ਟਾਇਰ ਫਟਿਆ ਸੀ, ਉਹਨਾਂ ਧਮਾਕਿਆਂ ਦੇ ਵਿੱਚ ਜਿਹੜੇ ਲੋਕ ਸ਼ਾਮਿਲ ਸੀ, ਜਿਹੜੇ ਨੌਜਵਾਨ ਸ਼ਾਮਿਲ ਸੀ, ਉਹਨਾਂ ਦਾ ਐਨਕਾਊਂਟਰ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਹੈ ਉਹਦੇ ਬਾਰੇ ਵੀ ਆਪਾਂ ਸਭ ਕੁਝ ਜਾਣਦੇ ਹਾਂ। ਪਰ ਇਸ ਘਰ ਦੇ ਉੱਪਰ ਜ਼ਰੂਰ ਧਿਆਨ ਕੇਂਦਰਿਤ ਕੀਤਾ ਜਾਵੇ। ਹਾਲਾਂਕਿ ਘਰ ਦੇ ਵਿੱਚ ਸਥਿਤੀਆਂ ਕਿਸੇ ਵੀ ਤਰੀਕੇ ਦੇ ਨਾਲ ਅਜਿਹੀਆਂ ਨਹੀਂ ਕਿ ਇੱਥੇ ਕੋਈ ਧਮਾਕਾ ਹੋਇਆ ਹੋਵੇ, ਕਿਸੇ ਤਰੀਕੇ ਦੇ ਨਾਲ ਕੋਈ ਵੱਡੀ ਆਪਦਾ ਘਟੀ ਹੋਵੇ, ਪਰ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਉੱਥੇ ਪਹੁੰਚਣਾ, ਮੀਡੀਆ ਕਰਮੀਆਂ ਦੇ ਕੋਲ ਅਜਿਹੀ ਜਾਣਕਾਰੀ ਜਾਣਾ ਤੇ ਪੁਲਿਸ ਦੇ ਵੱਲੋਂ ਇਹਨਾਂ ਤਮਾਮ ਬਿਆਨਾਂ ਦੇ ਉੱਪਰ ਸਪਸ਼ਟੀਕਰਨ ਦੇਣਾ ਕਿ ਭਾਈ 200% ਪੁਲਿਸ ਦੇ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਹੈ ਕਿ ਇੱਥੇ ਕੋਈ ਵੀ ਧਮਾਕਾ ਜਿਹੜਾ ਉਹ ਨਹੀਂ ਹੋਇਆ। ਪਰ ਇੱਥੇ ਵੱਡਾ ਸਵਾਲ ਉਦੋਂ ਖੜਾ ਹੁੰਦਾ ਜਦੋਂ 112 ਦੇ ਉੱਪਰ ਕਾਲ ਦੀ ਗੱਲ ਜਿਹੜੀ ਆ ਪੁਲਿਸ ਦੇ ਵੱਲੋਂ ਕਹੀ ਜਾਂਦੀ ਹੈ ਕਿ ਸਾਨੂੰ ਫੋਨ ਇੱਕ ਰਿਸੀਵ ਹੁੰਦਾ, ਜਿਸ ਤੋਂ ਬਾਅਦ ਇਹ ਕਾਰਵਾਈਆਂ ਚੱਲੀਆਂ। ਨਾਲ ਦੀ ਨਾਲ ਜਿਹੜੇ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਦਾ ਘਰ ਹੈ, ਜਿਨ੍ਹਾਂ ਦੀ ਇਹ ਇਮਾਰਤ ਹੈ, ਜਿਹੜੇ ਇਸ ਘਰ ਦੇ ਮਾਲਕ ਨੇ, ਉਹ ਕਹਿੰਦੇ ਕਿ ਭਾਈ ਅਸੀਂ ਫੋਨ ਫਾਨ ਕੀਤਾ ਹੀ ਕੋਈ ਨਹੀਂ। ਉਹਨਾਂ ਦਾ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰਨਾ ਬੇਹੱਦ ਲਾਜ਼ਮੀ ਹੈ। ਸੋ ਉਹ ਵੀ ਬਿਆਨ ਤੁਹਾਡੇ ਨਾਲ ਸੁਣਾ ਦਿੰਦੇ ਹਾਂ, ਫਿਰ ਅੱਗੇ ਇਸ ਖਬਰ ਨੂੰ ਘੋਖਾ ਪੜਤਾਲਾਂਗੇ।
ਸਵੇਰ ਦਾ ਧਮਾਕੇ ਦਾ ਰੌਲਾ ਪੈ ਰਿਹਾ ਇਦਾਂ
ਕੋਈ ਧਮਾਕਾ ਮੇਰਾ ਨੁਕਸਾਨ ਆਇਆ ਹੁੰਦਾ।
ਤੇ ਸਰ ਕੋਈ ਕੰਪਲੇਂਟ ਤੁਸੀਂ ਕੀਤੀ ਸੀ?
ਨਾ, ਮੈਂ ਕੋਈ ਨਹੀਂ ਕੀਤੀ।
ਕੋਈ ਤੁਹਾਡੀ ਮੈਸੇਜ?
ਕੁਛ ਨਹੀਂ, ਕਿਸੇ ਨੇ ਨਹੀਂ ਕੀਤੀ।
ਕਿਸੇ ਨਾਲ ਕੋਈ ਤੁਹਾਡੀ
ਕੋਈ ਨਹੀਂ, ਕੋਈ ਦੁਸ਼ਮਣੀ ਨਹੀਂ ਕੀਤੀ।
ਪੁਲਿਸ ਦਾ ਕਹਿਣਾ ਤੁਸੀਂ ਕੰਪਲੇਂਟ ਕੀਤੀ?
ਪਰ ਪੁਲਿਸ ਕਹਿ ਰਹੀ ਹੈ ਕਿ ਸਾਨੂੰ 112 ਤੇ ਉੱਪਰ ਕੰਪਲੇਂਟ ਕੀਤੀ।
ਨਾ, ਮੈਂ ਨਹੀਂ ਕੀਤੀ 112।
ਹੋਰ ਵੀ ਕੋਈ ਹੈਗਾ, ਕੋਈ ਹੋਰ
ਆਵਾਜ਼ ਕਾਹਦੀ ਸੀ?
ਮੈਂ ਹੈਂ? ਕਿਸੇ ਨੇ ਨਹੀਂ ਕੀਤੀ, ਮੈਂ ਹੀ ਇਕੱਲਾ ਘਰ ਹੁੰਦਾ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ?
ਨਹੀਂ, ਕੋਈ ਨੁਕਸਾਨ ਨਹੀਂ, ਨੁਕਸਾਨ ਹੋਇਆ ਹੁੰਦਾ ਤੇ ਸਿਆਣੇ ਗਏ ਤੁਸੀਂ।
ਤੁਸੀਂ ਕਹਿ ਰਹੇ ਕਿ ਬੋਤਲ ਇੱਕ ਡਿੱਗੀ ਆ ਜੀ। ਬੋਤਲ ਜਿਹੜੀ ਡਿੱਗੀ ਉਹ ਬੋਤਲ ਦਾ ਕੀ ਜ਼ਿਕਰ ਕਰ ਰਹੇ ਹੋ ਕਿ ਬੋਤਲ ਕਿਸੇ ਨੇ ਬਾਹਰੋਂ ਸੁੱਟਿਆ ਜਾਂ ਅੰਦਰੋਂ?
ਉਹ ਛੋਟਾ ਜਿਹਾ ਪੂਆ ਜਿਹਾ ਹੈਗਾ ਸੀ ਬਾਹਰੋਂ ਸੁੱਟਿਆ ਕਿਸੇ ਨੇ।
ਜੀ, ਤੇ ਜਾਂਚ ਦੀ ਮੰਗ ਕਰਦੇ ਹੋ ਕਿ ਜਾਂਚ ਹੋਵੇ ਜੀ?
ਹੈਂ?
ਜਿਹੜਾ ਬੋਤਲ ਸੁੱਟੀ ਹੈ।
ਕੋਈ ਬੋਤਲ ਇੰਨੀ ਛੋਟੀ ਜਿਹੀ ਬੋਤਲ ਸੁੱਟੀ ਆਈ, ਸਵੇਰੇ ਹੋ ਕੇ ਬਾਹਰ ਸੁੱਟ ਦਿੱਤੀ ਹੋਊਗੀ।
ਠੀਕ ਹੈ ਸਰ।
ਕੋਈ ਨੁਕਸਾਨ ਹੋਇਆ ਹੁੰਦਾ ਮੇਰਾ ਆਪਣਾ ਹੋਣਾ ਸੀ।
ਸੋ ਇਹ ਸਾਂਝੀ ਇਸ ਘਰ ਦੇ ਮਾਲਕ ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਕੀ ਕੁਝ ਉੱਥੇ ਕਿਸ ਤਰੀਕੇ ਦੇ ਨਾਲ ਵਾਪਰਿਆ ਤੇ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਜ਼ਮੀਨ ਦੀ ਹਕੀਕਤ ਕੀ ਹੈ, ਉੱਥੇ ਕੀ ਕੁਝ ਵਾਪਰਿਆ, ਕਿਸ ਤਰੀਕੇ